ਸਮਾਣਾ, ਪਟਿਆਲਾ, ਪਾਤੜਾਂ, ਮੂਣਕ ਸੜਕ ਦਾ ਨਿਰਮਾਣ ਕਾਰਜ ਅੱਜ ਲੋਕ ਨਿਰਮਾਣ ਵਿਭਾਗ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ। ਪਸਿਆਣਾ ਤੋਂ ਇਸ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਬਾਰੇ ਜਾਣਕਾਰੀ ਵਿਧਾਇਕ ਸਮਾਣਾ ChetanSinghJoraMajra ਵੱਲੋਂ ਖੁਦ ਮੌਕੇ ਤੇ ਜਾ ਕੇ ਜਾਣਕਾਰੀ ਦਿੱਤੀ ਗਈ। ਉੱਥੇ ਕਿਹਾ ਕਿ ਜਲਦੀ ਹੀ ਸੜਕ ਦਾ ਨਿਰਮਾਣ ਪੂਰਾ ਹੋਣ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੇਗੀ। ਸਮਾਣਾ ਤੇ ਸ਼ੁਤਰਾਣਾ ਹਲਕੇ ਦੇ ਲੋਕਾਂ ਨੂੰ ਇਸ ਪਾਸੇ ਜਾਣ ਦੇ ਵਕਤ ਸੜਕ ਦੇ ਵਿੱਚ ਜਿਹੜੀ ਸੜਕ ਖਰਾਬ ਹੋ ਗਈ ਸੀ, ਟੁੱਟ ਗਈ ਸੀ, ਉਸ ਨਾਲ ਜਿਹੜਾ ਨਿਰਮਾਣ ਕਾਰਜ ਹੋ ਰਿਹਾ ਹੈ, ਕੁਛ ਹੀ ਦਿਨਾਂ ਵਿੱਚ ਸੜਕ ਬਣ ਕੇ ਤਿਆਰ ਹੋ ਜਾਣੀ ਹੈ। ਇਸ ਸੜਕ ਤੇ 20 ਕਰੋੜ ਰੁਪਏ ਪੰਜਾਬ ਸਰਕਾਰ ਖਰਚ ਕਰ ਰਹੀ ਹੈ।
ਮੈਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਮਾਣਾ, ਪਾਤੜਾਂ, ਘੱਗਾ, ਖਨੌਰੀ, ਮੂਣਕ ਦੇ ਜੋ ਲੋਕ ਨੇ, ਉਹਨਾਂ ਨੂੰ ਇਹ ਜਿਹੜੀ ਸੜਕ ਆ ਪਟਿਆਲਾ ਤੋਂ ਸਮਾਣਾ ਜਿਹੜੀ ਜਾਂਦੀ ਆ, ਉਹ ਤੇ ਲੰਘਣ 'ਚ ਬੜੀ ਪਰੇਸ਼ਾਨੀ ਆਉਂਦੀ ਸੀ। ਸੋ ਇਹ ਜਿਹੜੀ ਰੋਡ ਹੈ, ਇਹ ਬਣਨੀ ਸ਼ੁਰੂ ਹੋ ਗਈ। ਮੈਂ ਸਾਰੇ ਸਮਾਣਾ ਨਿਵਾਸੀਆਂ ਨੂੰ, ਪਾਤੜਾਂ ਨਿਵਾਸੀਆਂ ਨੂੰ, ਮੂਣਕ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਇਹ ਜਿਹੜੀ ਸੜਕ ਹੈ, ਇਹਦਾ ਕੰਮ ਪਸਿਆਣੇ ਤੋਂ ਸ਼ੁਰੂ ਹੋ ਚੁੱਕਿਆ ਔਰ ਇਹ ਮੂਣਕ ਤੱਕ ਜਿਹੜੀ ਸੜਕ ਹੈ, ਇਹ ਬਣੂਗੀ ਔਰ 20 ਕਰੋੜ ਦੇ ਕਰੀਬ ਹੈ ਜਿਹੜਾ ਇਹਦੇ ਉੱਤੇ ਲੱਗਣਾ। ਸੋ ਸਭ ਨੂੰ ਇਹ ਜਿਹੜੀ ਕੋਈ ਖੱਡੇ ਪਏ ਹੋਏ ਤੇ ਉਹਨਾਂ ਤੋਂ ਨਿਜਾਤ ਮਿਲੂਗੀ ਔਰ ਜਿਹੜੇ ਕੋਈ ਗੱਡੀਆਂ ਦਾ ਨੁਕਸਾਨ ਹੁੰਦਾ ਸੀ, ਉਹ ਤੋਂ ਵੀ ਨਿਜਾਤ ਮਿਲੂਗੀ ਔਰ ਜਿਹੜੇ ਐਕਸੀਡੈਂਟ ਹੁੰਦੇ ਤੇ ਉਹਨਾਂ ਤੋਂ ਵੀ ਨਿਜਾਤ ਮਿਲੂਗੀ। ਸੋ ਇਸ ਕਰਕੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਇੱਥੋਂ ਜਿਹੜਾ ਪਸਿਆਣੇ ਤੋਂ ਇਹਦਾ ਕੰਮ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਔਰ ਇਹ ਮੂਣਕ ਤੱਕ ਇਹ ਸੜਕ ਨੇ ਬਣਨਾ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।